ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਜਵੀਰ ਤੇ ਸੋਨੀ ਕੋ ਪਹੁੰਚ ਚੁੱਕੇ ਆ। ਤੇ ਦੇਖੋ ਅੱਜ ਵੀ ਨੇ ਕੋਈ ਕੋਈ ਸੱਤ ਅੱਠ ਦੇ ਲਾਗੇ ਪਸ਼ੂ ਸੇਲ ਆ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ?
ਐਨ ਨਜ਼ਾਰੇ ਜੀ, ਚੱਲੀ ਜਾਂਦਾ ਕੰਮ।
ਹਾਂਜੀ,
ਬਾਜ਼ਾਰ ਹੁਣ ਉੱਠ ਪਿਆ ਵਾ, ਬਾਹੂ ਤੁਰੇ ਆਉਂਦੇ ਤੁਰੇ ਜਾਂਦੇ ਆ।
ਬਾਜ਼ਾਰ ਉੱਠਾ,
ਚਲੋ ਉਦਣ ਅੱਡ ਤੋਂ ਮਾਲ ਤੈਨੂੰ ਐਵੇਂ ਕਹੀਏ ਵੀ ਮੁੰਡਾ ਥੋੜਾ ਢਿੱਲਾ ਉਹਦੇ ਕਰਕੇ ਨਹੀਂ ਗਿਆ ਤੇ ਵੀਡੀਓ ਮਿਸ ਹੋ ਗਈ।
ਕੋਈ ਗੱਲ ਨਹੀਂ।
ਬਾਕੀ ਤੁਹਾਨੂੰ ਪਤਾ ਹੁਣ ਤੇ ਆਪਾਂ ਫੇਰ ਅੱਜ ਕੀਤੇ ਆ। ਸਟਾਰਟ ਹੀ ਇੱਥੋਂ ਕਰਨਾ ਪਹਿਲੇ ਝੋਟੀ ਤੋਂ।
ਇਹ ਪਹਿਲਾ ਸੂਆ?
ਪਹਿਲਾ ਸੂਆ ਸੂਈ ਮਗਰ ਕੱਟੀ ਆ।
ਅੱਛਾ, ਹਾਂ
ਇਹ ਬੱਗੀ ਮੋਸ਼ ਜੇ, ਕੋਈ ਨੀਲੀ ਚਲਾ ਲੇ, ਕੋਈ ਕ੍ਰੋਸ ਲਾ ਲੇ, ਇਹ ਅਗਲੇ ਦੀ ਸਮਝ ਆ।
ਆ ਕੋਈ ਦੁੱਧ ਦਸ ਲਾ ਲੇ, ਕੋਈ ਦੁੱਧ ਦਸ ਲਾ ਲੇ ਕਿ ਨਹੀਂ?
ਅੱਛਾ,
ਜੋ ਮਰਜ਼ੀ ਕਹੋ, ਠੀਕ।
ਤੇ ਕਿੰਨਾ ਦੁੱਧ ਆ ਜੀ?
ਇਹਦੇ ਥੱਲੇ ਦੁੱਧ ਪਰ ਤੂੰ ਸੱਤ ਦੀ
ਦੁੱਧ ਅੱਠ ਕਿਲੋ ਐ ਮਿੰਤੀ ਦਾ ਹੋਊਗਾ, ਸੱਤ
ਕੱਢ ਲਓ।
ਗਰੰਟੀ ਰੱਖ, ਮਗਰ ਕੱਟੀ ਉਹਨੇ
ਦੀ ਗਾਰੰਟੀ ਦਵਾਂਗੇ।
ਲੋ ਜੀ, ਕੱਟੀ ਮਗਰ ਆ ਗਈ ਹੈ ਤੇ ਸੱਤ ਕਿਲੋ ਦੁੱਧ ਆ ਤੇ ਪਹਿਲਾ ਸੂਆ।
ਪੰਦਰਾਂ ਬਸ ਪੰਦਰਾਂ ਦਿਨਾਂ ਦੀ
ਵੇਖੋ ਕਰਾਂ ਦੇ ਹੁਣ
ਪੰਦਰਾਂ ਦਿਨਾਂ ਦੀ ਕੱਟੀ ਹੋਊਗੀ ਮਗਰ।
ਸੰਦੀਪ ਸੂਈ ਹੋਈ, ਪੰਦਰਾਂ ਦਿਨਾਂ ਦੀ ਕੱਟੀ।
ਆ ਵੇਖੋ,
ਬੱਚੇ ਐਂਡ ਤੇ ਸੰਦੀਪ ਆਪਾਂ ਸਾਰੇ ਵਿਖਾ ਦਿੰਦੇ ਆ।
ਬਸ ਠੀਕ।
ਐ ਹਾਜ਼ਰ ਕਿਹਾ ਮੈਂ, ਕੋਈ ਬਿਮਾਰ ਬੱਚਾ ਨਹੀਂ ਹੋਏਗਾ।
ਹੋਰ ਚੁਆਈ ਜੋ ਰਾਜਵੀਰ ਜੀ ਵਧੀਆ,
ਓਕੇ ਜੀ ਓਕੇ।
ਐ ਮੈਂ ਨਾ ਓਕੇ ਗਏ
ਬਸ ਚੱਲਣ ਦੋ ਕਰਾਂ
ਸੰਦੀਪ। ਸਿੰਘ ਥੋੜੇ ਜਿਹੇ ਖੁੱਲੇ ਆ ਝੋਟੀ ਦੇ, ਪਰ ਆਪਾਂ ਉਸ ਹੁਣ ਮੁੱਲ ਹੀ ਥੋੜਾ ਜਿਹਾ ਕਰ ਲੈਣਾ ਹੁੰਦਾ ਵੀ ਐਵੇਂ ਜ਼ਿਆਦਾ ਮੰਗ ਕੇ ਤੇ ਠਾਹ ਨੂੰ ਤੁਰੇ ਉਹ ਨਹੀਂ ਕੰਮ ਕਰਨਾ ਆਪਾਂ।
ਬਸ ਠੀਕ ਹੈ। ਇਹੋ ਜਿਹੀ ਦੁੱਧ।
ਵੀਡੀਓ ਤੇ ਵੀਰ ਮੇਰੇ ਮੁੱਲ ਆਪਾਂ ਨਾ ਯੈਸ ਨੋ ਵਾਲੇ ਹੁੰਦੇ ਆ, ਮਾਨ ਤਾਨ ਵਾਲਾ ਕੰਮ ਕਰਨਾ ਸੰਦੀਪ, ਵੀ ਐਵੇਂ ਫਾਲਤੂ ਮੰਗ ਕੇ ਕੋਈ ਫਾਇਦਾ ਨਹੀਂ ਆ।
ਹਾਂਜੀ, ਚਲੋ ਠੀਕ ਹੈ, ਠੀਕ। ਬੋਲੋ ਜੀ।
ਸੰਦੀਪ ਮੁੱਲ ਤੇ ਦਾ ਹੈਗਾ
ਹਾਂਜੀ, ਹਾਂ, ਅਠਵੰਜਾ,
ਸੱਠ ਹਜ਼ਾਰ ਰੁਪਈਆ, ਦੋ ਹਜ਼ਾਰ ਛੋਟ ਅਠਵੰਜਾ,
ਇਹ ਪਚਵੰਜਾ ਦੀ ਦੇ ਦੇਣੀ ਆਪਾਂ, ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ। ਚਲੋ ਜਾਣ ਦੋ, ਚਲੋ ਪਚਵੰਜਾ ਹਜ਼ਾਰ ਦੀ।
ਆ ਪਚਵੰਜਾ ਹਜ਼ਾਰ ਦੀ ਮੈਂ ਦੇ ਦੇਣੀ ਝੋਟੀ। ਵੇਖ ਲਾ ਸੰਦੀਪ, ਬਾਕੀ ਬੱਚਾ ਵੀ ਮਗਰ ਨੀਲੀ ਦਾ ਹੀ ਆ, ਉਹ ਕੱਟੀ ਆ।
ਚਲੋ ਠੀਕ ਆ। ਚਲੋ ਗੱਬਣ
ਮੈਂ ਹੀ ਸੰਦੀਪ ਨਾ ਨਾ ਸੂਈ ਸੂਈ ਆ।
ਸੂਈ ਇਹਦਾ ਉਹ ਬੱਚਾ ਵਾ
ਅਜੇ ਵੀ ਸੂਈ ਆ।
ਇਹਦਾ ਬੱਚਾ ਡੇਢ ਦਾ ਕੋਈ ਲਾ ਲੇ,
ਆ, ਇਹਦਾ ਡੇਢ ਦਾ ਲਾ ਲੇ, ਮਹੀਨੇ ਦਾ ਲਾ ਲੇ ਕੋਈ।
ਹਾਂਜੀ,
ਮਹੀਨੇ ਦਾ ਲਾ ਲੇ, ਭਾਵੇਂ ਕੋਈ ਦੋ ਦਾ ਲਾ ਲੇ, ਸਾਨੂੰ ਨਹੀਂ ਕੋਈ ਚੱਕਰ।
ਠੀਕ ਆ।
ਠੀਕ ਹੈ ਸੰਦੀਪ, ਪਰ ਨਸਲ ਜਾਤ ਵੇਲਾ ਮੈਂ ਇਹਦੀ ਕਿੰਨੀ ਆ।
ਐਨ ਬੰਦ ਕਰ।
ਹਾਂ,
ਥਣ ਭਾਂਡਾ ਮੈਂ ਕੋ ਦੁੱਧ ਵੀ ਨੌ ਕਿਲੋ ਹੀ, ਹਾਂ ਦੁੱਧ ਦਸ ਹੀ ਹੋਊਗਾ ਪਰ ਨੌ ਤੇ ਪੱਕਾ ਨਾ।
ਨੌ ਕਿਲੋ ਹੈਗਾ ਹੈ। ਲਓ ਜੀ, ਵੇਖੋ
ਵੇਖ ਬਾਕੀ ਬਹੁਤ ਸੋਹਣੀ ਸੁਨੱਖੀ ਆ ਤੇ ਬਾਕੀ ਭਾਅ ਬੜਾ ਚੰਗਾ ਸੰਦੀਪ, ਐਵੇਂ ਬਸ ਉਹ ਛੋਟਾ ਜਿਹਾ ਛੋਟਾ ਜਿਹਾ ਭਾਅ ਕਰਨਾ ਆਪਾਂ ਵੀ ਇਹ ਨਹੀਂ ਵੀ ਐਵੇਂ ਵੱਧ ਮੰਗੀ ਜਾਓ ਘੱਟ ਮੰਗੀ ਜਾਓ।
ਬਿਲਕੁਲ ਛੋਟਾ ਜਿਹਾ ਭਾਈ। ਹਾਂਜੀ ਹਾਂਜੀ, ਬੋਲੋ।
ਮੁੱਲ ਸੰਦੀਪ ਜੇ ਤੇ ਬੱਚਿਆਂ ਦਾ ਤਾਜ਼ਾ ਫੇਰ ਆਪਾਂ ਅੱਸੀ ਹਜ਼ਾਰ ਵੀ ਕਰ ਲੈਣਾ ਸੀ, ਪਰ ਅੱਸੀ ਨਹੀਂ ਕਰਨਾ, ਸਾਰਾ ਕੁਝ ਛੱਡ ਕੇ ਮੁੱਲ ਹੈਗਾ ਬਾਹਠ, ਸੱਠ ਹੀ ਦੇ ਦਈਏ।
ਹੂੰ,
ਦੋ ਹਜ਼ਾਰ ਘੱਟ ਦੇ ਦਾਂਗੇ,
ਠੀਕ ਹੈ, ਅਠਵੰਜਾ
ਅਠਵੰਜਾ ਜੀ
ਅਠਵੰਜਾ ਹਜ਼ਾਰ ਦੀ ਦੇ ਦੇਣੀ,
ਦੀ
ਠੀਕ ਹੈ ਫਿਰ
ਅਠਵੰਜਾ ਹਜ਼ਾਰ
ਆ ਵੇਖ ਲਾ, ਮੈਂ
ਚੱਲਣ ਦੋ।
ਦੀ ਦੇ।
ਵੇਖ ਲਾ ਸੰਦੀਪ,
ਮੁੱਲ ਆ ਸੰਦੀਪ ਸਾਹਿਬ ਛੋਟੇ ਛੋਟੇ
ਛੋਟੇ
ਛੋਟੇ ਛੋਟੇ
ਕਰਨੇ ਆ।
ਛੋਟੇ ਬਸ ਜਾਣ ਦੋ।
ਕਰਨੇ ਆ ਸੰਦੀਪ।
ਹਾਂ,
ਆ ਮੈਂ ਸੂਈ ਉਤਾਰੀ, ਇਹਦਾ ਅੱਜ ਚੌਥਾ ਪੰਜਵਾਂ ਡੰਗ,
ਅੱਛਾ,
ਚੌਥਾ ਡੰਗ ਆ ਸੂਈ ਨੂੰ, ਦੁੱਧ
ਉਹ ਕਟਾ ਹੀ ਮਗਰੇ ਦੇ।
ਆ ਬੈਠਾ,
ਹੋਊਗਾ ਦਸ।
ਹਾਂ ਜਿੱਦਾਂ ਦੀ ਗੇਂਦ ਵਰਗੀ ਮੈਂ ਉਦਾਂ ਦਾ ਹੀ ਗੇਂਦ ਵਰਗਾ ਬੱਚਾ ਹੀ ਮਗਰੇ ਦੇ।
ਬਸ ਠੀਕ ਆ, ਅੱਗੇ ਗਏ ਦੀ ਆ।
ਆ ਐ ਗੇਂਦ ਵਰਗੀ ਵੇਲਾ ਤੇ ਵੱਡੀ ਪੂਰੀ ਪਲੀ ਪਲੋਸੀ।
ਹੂੰ,
ਸੰਦੀਪ, ਉਹਨਾਂ ਬੰਦਿਆਂ ਨੇ ਜਾਨਵਰ ਹੀ ਬੜੇ ਚੰਗੇ ਰੱਖੇ। ਜਿੰਨਾਂ ਆਪਾਂ ਲਈ ਨਾ, ਸਾਰਾ ਮਾਲ ਹੀ ਬੜਾ ਰਾਜੀ ਬੰਦਿਆਂ ਦਾ।
ਹਾਂ,
ਇਹਦਾ ਹੱਥ ਹੀ ਹੁੰਦਾ ਸੰਦੀਪ, ਠੀਕ ਦਾ ਹੱਥ ਹੀ ਇਦਾਂ ਦਾ ਹੁੰਦਾ ਵੀ ਡੰਗਰ ਬਹੁਤ ਰਾਜੀ ਹੁੰਦੇ ਆ।
ਹੂੰ, ਬਿਲਕੁਲ।
ਤੇ ਸੰਦੀਪ ਵੇਖ, ਬਹੁਤ ਜ਼ਿਆਦੀ ਚੰਗੀ ਮੈਂ ਆ। ਇਹੋ ਜਿਹੀਆਂ ਮਈਆਂ ਸੰਦੀਪ ਅੱਗੇ ਆਪਾਂ ਲੱਖ ਮੰਗ ਲੈਂਦੇ ਆ, ਪਰ ਅੱਜ ਮੁੱਲ ਛੋਟੇ ਛੋਟੇ ਰੱਖਣੇ ਆ।
ਹੂੰ,
ਨੱਬੇ, ਸਤਾਸੀ,
ਪਚਾਸੀ।
ਪਚਾਸੀ ਨਹੀਂ, ਹੋਰ ਘੱਟ ਕਰੀਏ, ਅੱਸੀ ਦੀ ਦੇ ਦੇਣੀ ਆ।
ਇਹ ਅੱਸੀ ਦੀ ਦੇ ਦੇਣੀ ਆ, ਅੱਸੀ ਦੀ ਦੇ ਦੇਣੀ ਅੱਜ।
ਹੁਣ ਸੁਣਾ, ਅੱਜ ਛੋਟੇ ਛੋਟੇ ਮੁੱਲ ਕਰ ਦੇਣੇ ਆ।
ਠੀਕ ਆ ਫਿਰ। ਹਾਂ, ਇਹ ਚੱਲਣ ਦੋ ਫਿਰ।
ਹੁਣ ਚਾਰ ਵਹਿੜਾਂ, ਇਹਦੇ ਥੱਲੇ ਵੀ ਦੁੱਧ ਉੱਨੀ ਕਿਲੋ ਲਾ ਲੇ ਕੋਈ, ਅਠਾਰਾਂ ਦੇ ਮਿੰਤੀ ਵਾਲਾ ਹੋਊਗਾ ਨਾ,
ਹਾਂ, ਅੱਛਾ,
ਅਠਾਰਾਂ ਮਿੰਟੀ ਵਾਲਾ ਸੰਦੀਪ ਸਿੰਘ, ਭਾਵੇਂ ਕੋਈ ਚਾਰ ਡੰਗ ਚੋ ਕੇ ਲੈ ਜੇ।
ਮਿੰਤੀ ਵਾਲਾ। ਵੱਛੀ ਮਗਰ, ਹਾਂਜੀ,
ਉੱਨੀ ਕਿਲੋ।
ਉੱਨੀ ਕਿਲੋ ਦੁੱਧ ਹੋਊਗਾ, ਪਰ ਅਠਾਰਾਂ ਕਿਲੋ ਦੀ ਗਰੰਟੀ ਦੇ ਕੇ ਘਲਾ ਦਾਂਗੇ।
ਉਹ ਵੱਛੀ ਮਗਰ ਹੀ ਡੱਬੀ ਇਹਦੇ।
ਲੋ ਜੀ, ਬੱਚੀ ਮਗਰ ਤੇ ਉੱਨੀ ਕਿਲੋ ਦੁੱਧ ਆ।
ਪੰਜਾਂ ਸੱਤਾਂ ਨਾਲ ਸੂਆ ਜੇ, ਪੰਜਾਂ ਸੱਤਾਂ ਨਾਲ ਸੂਆ ਜੇ। ਵੇ ਸੰਦੀਪ ਵੱਛੀ ਵੇ, ਲੇਵਾ ਵੇਖ ਇਹਨੂੰ, ਮੈਂ ਜਾਨ ਕੱਢ ਦਿਆਂਗੇ।
ਆ ਵੇਖੋ ਵੀਰੇ, ਲੇਵਾ ਲੂਆ ਵੇਖੋ, ਉੱਨੀ ਕਿਲੋ ਵਾਲੀ ਵੈੜ ਤੇ ਲੇਵਾ ਵੀ ਪੂਰਾ ਹੱਥ ਦਾ
ਇੱਕੋ ਜਿਹੀਆਂ ਸੰਦੀਪ ਸਾਰੀਆਂ ਅੱਜ ਲਈਆਂ ਚਾਰ, ਅੱਜ ਜੋਣ ਲੱਗੇ ਇੱਕੋ ਜਿਹਾ ਪ੍ਰਿੰਟ ਮਿਲ ਗਿਆ ਚੱਲ।
ਹੈ। ਠੀਕ ਆ ਫਿਰ, ਆਪਾਂ ਨੂੰ ਤਾਂ ਚਾਹੀਦੇ ਪ੍ਰਿੰਟ ਚਾਹੀਦੇ ਇਹੋ ਜਿਹੇ।
ਇਹ ਬਸ ਬਸ ਇਹਨਾਂ ਨੇ ਵੱਛੀ ਸੰਦੀਪ ਤੁਰੀ ਆਈ ਹੈ, ਦੋ ਟਾਈਮ ਚੋਕੇ ਲਈ ਵੱਛੀ ਆਪਾਂ ਬੰਦੇ ਨੂੰ।
ਬੋਲੋ ਫਿਰ ਰਾਜਵੀਰ।
ਸੰਦੀਪ, ਮੁੱਲ ਭਾਵੇਂ ਇਹਦਾ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਸੱਠ, ਦੋ ਛੋੜ ਅਠਵੰਜਾ,
ਹੂੰ,
ਛਪੰਜਾ ਦੀ ਦੇ ਦਈਏ,
ਛਪੰਜਾ ਦੇ ਦਈਏ, ਦੇ
ਪਚਵੰਜਾ ਦੀ,
ਦੇ ਦਾਂਗੇ।
ਦਾਂਗੇ ਪੰਜਾਹ ਦੀ।
ਪਚਵੰਜਾ ਜਾਨ ਦੋ।
ਇਹਦੇ ਥੱਲੇ ਵੀ ਸੰਦੀਪ ਦੁੱਧ ਬਰਾਬਰ ਦਾ ਹੀ ਦੋ ਸੌ।
ਦੁੱਧ ਬਰਾਬਰ ਦਾ ਹੀ ਹੋਊਗਾ ਸੰਦੀਪ ਸਿੰਘ, ਇਹ
ਅੱਛਾ,
ਇਹਦੇ ਮਗਰ ਵੱਛੀ, ਇਹਦੇ ਮਗਰ ਵੱਛੀ
ਕੋਲ ਵੀ ਓਨਾ ਹੀ ਹੋਊਗਾ, ਇਹਦੇ ਮਗਰ ਵੀ ਵੱਛੀ ਹੋ।
ਲੋ ਜੀ ਵੀ ਆ ਵੇਖ, ਲੇਵਾ ਲੂਵਾ ਖਾ ਕਰਾਂ ਤੇ ਫਿਰ ਇਹ ਲੇਵਾ ਐ ਜਾਲ ਹੀ ਬਣਾਇਆ ਪਿਆ ਕਿ ਥਣ ਵੀ ਬੜਾ ਸੋਹਣਾ ਲੱਗਾ।
ਬਖਿਆ ਲੇਵਾ ਵਾ, ਗਾਂ ਪੂਰੀ ਵੱਡੀ। ਮੈਂ ਨਾ
ਹਾਂ
ਇਹ ਕਿੱਥੇ ਲਕੋਈ ਬੈਠੇ ਜੀ ਇਹੋ ਜਿਹੇ ਵਹਿੜਾਂ ਸੀ?
ਹੈ ਏਦਾਂ ਹੀ ਆ ਸੰਦੀਪ, ਆਪਾਂ ਤੈਨੂੰ ਪਤਾ ਸੰਦੀਪ, ਜਿਹੜੇ ਕੰਮ ਲਈ ਲਾਉਨੇ, ਜਿਹੜੇ ਬੰਨੇ ਹੋ ਰਹੀ ਉਧਰਲੇ ਬੰਨੇ ਫਿਰ ਧਾਕੀ ਪਾ ਦਈਦੀ ਆ।
ਇਹੋ ਜਿਹੇ ਵਹਿੜ ਕਿੱਥੇ ਰੱਖੀ ਬੈਠੇ?
ਇੱਕ ਤਾਂ ਮੰਡੀ ਵਾਲਾ ਕੰਮ ਹੀ ਕਰ ਦਈਦਾ ਵਾ।
ਮੰਡੀ ਵਾਲੇ ਕਾ ਵਾਕਈ ਗੱਲ ਸਹੀ ਹੈ।
ਬਸ ਬਸ, ਬਾਕੀ ਮੰਡੀ ਸ਼ੇਰੋਂ ਉੱਥੇ ਵੀ ਸੰਦੀਪ ਪਹੁੰਚਾਂਗੇ ਆਪਾਂ। ਆਪਣਾ ਮੱਝਾਂ ਗਾਵਾਂ ਦੀ ਵੀ ਲੱਗਣੀ ਹੈ, ਉਹਦੇ ਆਪਣੇ ਘਰ ਬਾਅਦ ਉਹਦੇ ਆਪਣੇ ਘਰ ਦੀ ਗੱਲ ਹੈ ਕਿ ਵੱਧ ਤੋਂ ਵੱਧ ਵੀਰ ਮੇਰੇ,
ਕੋਈ ਗੱਲ ਨੀ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਐ ਕੀ ਮੰਡੀ ਹਨਾ, ਨਾਲੇ ਮੇਰਾ ਵੀ ਹੁਣ ਮੰਡੀ ਲੱਗਣੀ ਸਾਈਡੋਂ ਤਰਨਤਾਰਨ ਜ਼ਿਲ੍ਹੇ ਵਿੱਚ ਲੱਗਣੀ ਆ
ਹਾਂਜੀ
ਬਿਲਕੁਲ ਬਿਲਕੁਲ, ਵੱਧ ਤੋਂ ਬਸ ਬਸ
ਤੇ ਦਸ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਹਨਾ ਜੀ।
ਹਾਂਜੀ,
ਤੇ ਘੋੜੇ ਘਾੜੇ ਲੈ ਕੇ ਆਓ।
ਘੋੜੇ ਘੋੜੀਆਂ ਦੀ ਪਿਛਲੀ ਵਾਰੀ ਲੱਗੀ ਆ, ਮੱਝਾਂ ਗਾਵਾਂ ਦੀ ਵੀ ਆ। ਵੱਧ ਤੋਂ ਵੱਧ ਵੀਰ ਮੇਰੇ ਸਹਿਯੋਗ ਦਾ ਹੁਣ ਗਾਵਾਂ ਮੱਝਾਂ ਦੀ ਵੀ ਕੀਤੀ ਆ।
ਹਾਂ, ਐ ਕਿ ਗਾਵਾਂ ਮੱਝਾਂ ਵੀ ਕੀਤੀ ਹੈ ਨਾ ਨਾਲੇ। ਚਲੋ ਵਧੀਆ, ਫਾਇਦਾ ਹੀ ਹੈ ਨਾ।
ਹਾਂਜੀ, ਬਾਕੀ ਉਹਦਾ ਆਏ ਨਾ ਪੂਰਾ ਪੋਸਟਰ ਪਾਸਟਰ, ਉਹ ਫਿਰ ਆਪਾਂ ਕਰ ਦਾਂਗੇ ਹਨਾ ਵੀਰਾਂ ਨੂੰ।
ਹੂੰ, ਚਲੋ ਬੋਲੋ।
ਬਾਕੀ ਵੀਰ ਮੇਰੇ ਵੱਧ ਚੜ ਕੇ ਹੁਣ ਜਿੰਨੇ ਜੋਗੇ ਆਪਾਂ ਅੱਗੇ ਸੇਵਾ ਪਾਣੀ ਕਰਾਂਗੇ।
ਹਾਂਜੀ ਹਾਂਜੀ।
ਸੰਦੀਪ, ਮੁੱਲ ਤੇ ਇਹਦਾ ਵੀ ਸੱਤਰ, ਦੋ ਛੋੜ ਅਠਾਹਠ, ਪੈਂਹਠ,
ਹਾਂ ਹਾਂ,
ਸੱਠ ਦੀ ਦੇ ਦਈਏ,
ਸੱਠ ਦੀ ਦੇ ਦਈਏ,
ਦੋ ਹੀ ਹੋਰ।
ਛੱਡ ਦਾਂਗੇ।
ਅਠਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਦੋਵਾਂ ਮਗਰੀ ਵੱਛੀਆਂ ਹੀ।
ਚਲੋ ਜਾਨ ਅਠਵੰਜਾ ਹਜ਼ਾਰ ਦੋ ਮਗਰ ਵਜੇ ਅਠਵੰਜਾ ਹਜ਼ਾਰ।
ਆ ਵੀ ਆ ਵੀ ਵੱਛੀ ਸੂਈ ਤੇਰਾਂ ਕਿਲੋ ਦੁੱਧ ਦੀ।
ਤੇਰਾਂ ਕਿਲੋ
ਹਾਂਜੀ,
ਤੇਰਾਂ ਕਿਲੋ ਜੇ ਚੌਦਾਂ ਹੋ ਜੇ, ਤੇਰਾਂ ਦੀ ਗਰੰਟੀ ਦਵਾਂਗੇ। ਪਹਿਲਾ ਸੂਆ
ਪਹਿਲਾ ਸੂਆ ਤੇਰਾਂ
ਪਹਿਲਾ ਸੂਆ ਵੱਛੀ ਤੇ
ਅਜੇ
ਕਿਲੋ
ਮਗਰ ਵੱਛੀ, ਤੇ
ਚੌਥਾ ਡੰਗ ਆ ਸੂਈ ਨੂੰ।
ਮਗਰ ਹੀ ਵੱਛੀ ਆ ਤੇ ਚਾਰੇ ਵਹਿੜਾਂ ਟੌਪ ਦੀਆਂ ਵੇਖੋ ਕਰੋ ਦੀ।
ਮਗਰ ਵੱਛੀ ਟੌਪ ਦੀਆਂ, ਟੌਪ ਦੀਆਂ।
ਆ ਸੰਦੀਪ ਸਾਹਿਬ ਭਾਲਿਆ ਮਾੜੀ ਜੀ, ਕੋਈ ਕਵੇ ਨਾ ਵੀਰ ਮੇਰਾ ਬੰਨਾ ਵਾ।
ਹਾਂ ਹਾਂ,
ਇਹਨੂੰ ਅੱਜ ਤੀਜਾ ਦਿਨ ਆ ਸੂਈ ਨੂੰ।
ਵੇ ਵੱਛੀ ਕਿਦਾਂ ਦੀ ਹੈ
ਬਸ ਠੀਕ ਆ, ਆ ਜਾਓ।
ਸੰਦੀਪ। ਅਸਲ 'ਚ ਨਾ ਇਹ ਨਾ ਜਦੋਂ ਆਉਂਦੀਆਂ ਨਾ ਦੂਜੇ ਘਰ, ਇੱਕ ਵਾਰੀ ਆ ਕੇ ਲੱਕਾ ਜਿਹਾ ਵਿਚਾਰਾ ਲਾ ਜਾਂਦੀਆਂ।
ਹੂੰ,
ਤੈਨੂੰ ਪਤਾ ਬਾਕੀ ਜਿੱਥੇ ਜਾਨਵਰ ਜੰਮਿਆ ਪਲਿਆ, ਆਪਾਂ ਹੀ ਕਹੂਗਾ ਜਿੱਥੇ ਜੰਮੇ ਪਲੇ ਦੂਜੇ ਥਾਂ ਜਾਈਏ ਜੀ ਨਹੀਂ ਲੱਗਦਾ, ਠੀਕ ਨੀ ਸੰਦੀਪ?
ਬਿਲ- ਬਿਲਕੁਲ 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 ਬਿਲਕੁਲ। ਤੇ ਬੋਲੋ।
ਇਹਦਾ ਛੋਟਾ ਜਿਹਾ ਮੁੱਲ ਆ, ਦੁੱਧ ਚੰਗਾ ਵਾ, ਮੁੱਲ ਦੇ ਹਿਸਾਬ ਨਾਲ ਆਪਾਂ ਪੰਜਾਹ ਮੰਗੀ ਜਾਈਏ, ਪੰਤਾਲੀ, ਦੋ ਛੋੜ ਤਰਤਾਲੀ,
ਹਾਂਜੀ। ਹੂੰ,
ਚਾਲੀ ਦੀ ਦੇ ਦਈਏ ਸੰਦੀਪ ਸਾਹਿਬ।
ਚਾਲੀ ਦੇ ਦਈਏ।
ਚਲੋ ਬਾਹਰ ਸਾਮ ਸਾਰੀ
ਆ ਵੇਖ ਲਾ ਵੱਛੀ, ਐ ਫੁੱਟ ਵਾਲਾ ਵਾਏ
ਛੱਡ ਦਾਂਗੇ।
ਹਾਂ, ਆ ਲੰਡੀ ਗੱਬਣ ਸੂਈ।
ਛੱਡ ਦਾਂਗੇ ਸੀ। ਆ ਲੰਡੀ ਸੰਦੀਪ, ਨਹੀਂ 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 ਨਹੀਂ, ਸੂਈ ਆ, ਬੱਚਾ ਨਹੀਂ।
ਬੱਚਾ ਨਹੀਂ ਹੈਗਾ ਇਹਦਾ।
ਅੱਛਾ,
ਦੋ ਬਾਰਾਂ ਜੇ ਦਸ ਦੀ ਗਰੰਟੀ ਦੇਣੀ ਆ
ਦੁੱਧ ਹੋਊਗਾ ਗਿਆਰਾਂ ਵਜੇ, ਬਾਰਾਂ ਵਜੇ, ਪਰ ਆਪਾਂ ਦਸ ਦੀ ਗਰੰਟੀ ਦੇਵਾਂਗੇ।
ਦਸ ਕਿਲੋ ਦੁੱਧ ਲਾ ਲਓ ਤੇ ਵੇਖੋ
ਦਸ ਕਿਲੋ ਪੱਕਾ।
ਪੱਕਾ। ਤੇ ਵੱਛੀ ਵੇ, ਇਹ ਕੋਈ ਪਹਿਲਣ ਲਾ ਲੇ, ਦੂਜਣ ਲਾ ਲੇ, ਪਤਾ ਨਹੀਂ ਕਦੋਂ ਦੀ ਸੂਈ, ਆਪਾਂ ਨੂੰ ਇਹ ਵੀ ਨਹੀਂ ਪਤਾ।
ਕਿਲੋ। ਹਾਂ, ਇਹ ਵੀ ਨਹੀਂ ਪਾਇਆ ਵਾ ਬਿਲਕੁਲ।
ਐਵੇਂ ਆਪਾਂ ਮੰਨ ਲਓ ਸੰਦੀਪ, ਪਤਾ ਕੀ ਆ, ਭੈਣ ਭਰਾ ਆਪਣੇ ਸਾਰੇ ਆ, ਕੋਈ ਆਪਣੀ ਸਮਝ ਨਾ ਲਵੇ, ਠੀਕ ਨੀ?
ਹਾਂ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਵੱਛੀ ਚੱਲਣ ਦੇ ਪੂਰਾ ਕੱਦ ਕਰ
ਐਂਡ ਵਾਲੇ ਪੀਸ ਹੀ ਰਹਿ ਗਿਆ।
ਐਂਡ ਵਾਲਾ ਹੀ ਹੈ ਜੀ।
ਐਂਡ ਵਾਲਾ ਵੀ ਸੰਦੀਪ, ਇੱਥੇ ਬੋਲਦੀ, ਇੱਥੇ ਖਿਲਾਰ ਲੈ ਇਹਨੂੰ।
ਬੋਲ ਦੋ, ਕੋਈ ਨਹੀਂ, ਇੱਥੇ ਇੱਥੇ ਖੜਾ ਲਾ।
ਮੁੱਲ ਬੱਤੀ ਤੀਹ, ਹੁਣ ਤੂੰ ਹੀ
ਹਾਂ,
ਇੰਨੇ ਨਹੀਂ ਕਿਤੇ
ਘਟਾਈ ਜਾ।
ਪੱਚੀ
ਪੱਚੀ ਨਹੀਂ, ਹੋਰ ਘਟਾ ਲਈ ਹੈ, ਬਾਈ ਹਜ਼ਾਰ ਦੀ ਵੱਛੀ ਦੇਣੀ ਹੂੰ।
ਬਾਈ ਦੀ ਦੇ ਦੇਣੀ ਆ।
ਜਾਣ ਦੋ ਫਿਰ, ਠੀਕ ਆ।
ਹੁਣ ਸੰਦੀਪ, ਇਹ ਐਂਡ ਵਾਲਾ ਪੀਸ ਆਫਰ ਆ।
ਇਹ ਬਾਈ ਹਜ਼ਾਰ ਦੀ ਵੈੜ ਤੇ ਨਾਲੇ ਗਾਂ ਵੀ ਬਣ ਬੁਣ ਕੇ ਵਿਚਾਰੇ ਨਜ਼ਾਰੇ ਲਓ।
ਜਿਹੜਾ ਬੰਦਾ ਕਹੀ ਨਾ ਉਹਦੇ ਆਪਾਂ ਨਹੀਂ ਪਤਾ ਕਿਸੇ ਦੀ ਕਿਸਮਤ
ਉਹ ਕਹਿੰਦੇ ਡੇਢ ਦੋ ਮਹੀਨੇ ਆ, ਆਪਾਂ ਨਹੀਂ ਗਰੰਟੀ ਦੇਣੀ।
ਆਈ ਖਾਲੀ ਕਰਕੇ ਦੇਣੀ ਜੀ।
ਆ ਬੱਚੇ ਦਿਖਾ ਦਿਓ, ਆ ਵੇਖ ਲਓ।
ਆਹ ਬੱਚਾ ਹੀ ਜਿਹੜੀ ਵੱਡੀ ਮੈਂ ਆ, ਜਿਹੜੀ ਤਾਜੀ ਸੂਈ ਆ। ਆਹ ਬੱਚਾ ਜਿਹੜੀ ਦੂਜੇ ਨੰਬਰ ਤੇ ਮੈਂ ਵਿਖਾਈ ਆ, ਉਹ ਪਹਿਲੀ ਵਾਲੀ ਦੀ ਕੱਟੀ ਜੇ, ਆਹ ਵੇਖੋ। ਤੇ ਆਹ ਵੱਛੀਆਂ ਦੇ ਗਾਵਾਂ ਦੀਆਂ।
ਬਸ ਠੀਕ ਆ,
ਉੱਠ।
ਆਹ ਡੱਬੀ ਜਾਂਦੀਆਂ ਇਹ ਦੋ, ਆ ਆ ਵੱਡੀ ਗਾਂ ਦੀ ਇਹਦੀ।
ਆਹ ਜਿਹੜੀ ਆਹ ਕਾਲੀ ਵੱਛੀ ਵੱਡੀ ਗਾਂ ਦੀ ਡੱਬੀ ਦੀ ਜੇ।
ਚਲੋ
ਆਹ ਪਹਿਲੇ ਨੰਬਰ ਵਾਲੀ ਜਿਹੜੀ ਤੀਜੇ ਨੰਬਰ ਤੇ ਵਿਖਾਈ ਡੱਬੀ, ਆਹ ਪਹਿਲੇ ਨੰਬਰ ਵਾਲੀ ਡੱਬੀ ਦੀ ਜੇ।
ਬਸ ਠੀਕ।
ਹਾਂਜੀ ਵੀਰੇ,
ਤੇ ਦੇਖ ਲਓ ਜੀ, ਆਹ ਪਸ਼ੂ ਸੇਲ ਆ ਬਾਈਆਂ ਨਾਲ ਕੋਲ ਜੀ। ਤੇ ਬਾਕੀ ਮੇਰੇ ਵੀਰ ਇੱਥੇ ਆਓ, ਚੁਆਈ ਕਰੋ, ਪਾਸ ਕਰੋ ਨਾ ਜੀ।
ਬਿਲਕੁਲ ਬਿਲਕੁਲ ਸੰਦੀਪ ਜੀ, ਚਵਾਈ ਕਰਕੇ ਪਾਸ ਕਰਕੇ ਸੁੱਖ ਸ਼ਾਂਤ ਦਾ ਵੀਰ ਮੇਰੇ ਫੋਨ ਲਾਓ, ਠੀਕ ਨੀ?
ਹਾਂਜੀ, ਬਿਲਕੁਲ ਜੀ।
ਬਾਕੀ ਵੇਖੋ ਵੀਰੇ, ਆਪਣੀਆਂ ਕਿਹੜੇ ਘਰ ਦੀਆਂ, ਬਾਕੀ ਆਪਣੇ ਵੱਲੋਂ ਤਸੱਲੀ ਕਰਕੇ ਆਪਾਂ ਲਿਆਈ ਦੀ ਆ।
ਹਾਂਜੀ ਹਾਂਜੀ,
ਕੋਸ਼ਿਸ਼ ਕਰੀਦੀ ਆ ਵੀ ਵੱਧ ਤੋਂ ਵੱਧ ਸਾਫ਼ ਹੀ ਰੱਖਿਆ ਜਾਵੇ।
ਬਿਲਕੁਲ ਜੀ।
ਜੇ ਸਹੀ ਚੱਲਣ ਦੇ ਤਾਂ ਸੰਦੀਪ ਤੁਰੇ ਆਉਂਦੇ ਆ, ਠੀਕ ਨੀ?
ਬਸ ਜੀ, ਬਸ ਬਸ
ਬਾਕੀ ਉਹ ਪਰਮਾਤਮਾ ਦਾ ਹੱਥ ਚਾਹੀਦਾ ਹਨਾ, ਆਪਣੇ ਲਈ ਤਾਂ ਬੰਦਾ ਕੋਸ਼ਿਸ਼ ਕਰ ਸਕਦਾ।
ਬਸ ਜੀ, ਬਸ।
ਹਾਂਜੀ।
ਬੋਲੋ।
ਨੰਬਰ ਆਪਣਾ ਹੈਗਾ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ।